ਪੋਲੀਓ ਇੱਕ ਬੜੀ ਨਾਬਰਾਹਤ ਬਿਮਾਰੀ ਹੈ ਇਹ ਬਹੁਤ ਸਾਰੀਆਂ ਉਹਨਾਂ ਬਿਮਾਰੀਆਂ ਦੇ ਵਿੱਚੋਂ ਹੈ ਜਿਹੜਾ ਤੋਂ ਬਚਿਆ ਜਾ ਸਕਦਾ ਪਰ ਜੇ ਇੱਕ ਵਾਰੀ ਹੋ ਜਾ ਤਾਂ ਫਿਰ ਇਲਾਜ ਬਹੁਤ ਮੁਸ਼ਕਲ ਹੈ ਜਾਂ ਹੁੰਦਾ ਨਹੀਂ ਤੁਸੀਂ ਦੇਖਿਆ ਹੋਵੇਗਾ ਕਿ ਟੀਵੀ ਦੇ ਉੱਤੇ ਹਰ ਪ੍ਰਿੰਟ ਦੇ ਵਿੱਚ ਤੁਹਾਨੂੰ ਅਜੇ ਵੀ ਕੋਈ ਨਾ ਕੋਈ ਬੱਚਾ ਮਿਲ ਜੇਗਾ ਜਿਹੜਾ ਰੇਂਗ ਤੇ ਚੱਲਦਾ ਉਹਦੀਆਂ ਲੱਤਾਂ ਕੰਮ ਨਹੀਂ ਕਰਦੀਆਂ ਪਰ ਉਹਨੂੰ ਫਲੈਸਸਡ ਪੈਰਲਿਸਿਸ ਕਹਿੰਦੇ ਆ ਸੀ ਔਰ ਆਮ ਤੌਰ ਤੇ ਸਿਰ ਟਿਕਾ ਕਰਨ ਦੀ ਗੱਲ ਕਰਦੇ ਆ ਬਟ ਇਹ ਜਿਹੜੀ ਹੈਗੀ ਆ ਵਾਇਰਸ ਇਹ ਤੁਹਾਡੇ ਮੂੰਹ ਰਾਹੀਂ ਪਾਣੀ ਰਾਹੀਂ ਖਾਣ ਰਾਹੀਂ ਤੁਹਾਡੇ ਅੰਦਰ ਜਾਂਦੀ ਆ ਪੇਟ 'ਚੋਂ ਅੰਦਰ ਜਾਂਦੀ ਆ ਇਹਨੂੰ ਫੀਕੋ ਔਰਲ ਰੂਟ ਕਹਿੰਦੇ ਆ ਇਹਨੂੰ ਅਸੀਂ ਇਹਦੀਆਂ ਬੂੰਦਾਂ ਪੜਾਉਂਦੇ ਆ ਤਾਂ ਕਿ ਇਸ ਟਾਈਮ ਦੇ ਵਿੱਚੋਂ ਅੱਗੇ ਨਾ ਜਾ ਸਕੇ ਉੱਥੇ ਉਹਨੂੰ ਰੋਕ ਲਿਆ ਜਾਵੇ ਕੱਲਾ ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਸਮਾਰਟ ਬਾਕਸ ਸਮਾਰਟ ਬਾਕਸ ਜਾਂ ਚੇਚਕ ਤੇ ਉਹਨੂੰ ਵੱਡੇ ਮਾਲਾ ਕਹਿੰਦੇ ਹੁੰਦੇ ਸੀ ਬڑے ਨਾਮ ਰਾਂ ਬਿਮਾਰੀ ਸੀ ਪੋਲੀਓ ਦੀਆਂ ਬਿਮਾਰੀਆਂ ਹੁੰਦੀਆਂ ਸੀ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਸੀ ਉਹ ਵੀ ਇਸੇ ਤਰ੍ਹਾਂ ਪੂਰੀ ਦੁਨੀਆ ਨੇ ਮਿਲ ਕੇ ਕੋਸ਼ਿਸ਼ ਕੀਤੀ ਜਿਹੜੇ ਦੋ ਦੇਸ਼ਾਂ ਦੀ ਆਪਸ ਲੜਾਈ ਵੀ ਚੱਲਦੀ ਸੀ ਉਹਨਾਂ ਨੇ ਵੀ ਕਿਹਾ ਸੀ ਕਿ ਜਿਹੜੇ ਸਿਹਤ ਮੈਕਮੇਂ ਦੇ ਕਰਮਚਾਰੀ ਆ ਜਿਹਦੇ ਕੋਲੇ ਰੈੱਡ ਕਰਾਸ ਹੈ ਜਿਹੜਾ ਦਵਾਈ ਪਾਣਦਾ ਉਹਨਾਂ ਨੂੰ ਕੋਈ ਰੋਕੇਗਾ ਨਹੀਂ ਔਰ ਸਾਰੇ ਜਿਹੜੇ ਆਪਸ ਲੜਾਈ ਵੀ ਕਰ ਰਹੇ ਸੀ ਉੱਥੇ ਵੀ ਸਾਡੇ ਜਿਹੜੇ ਉਹਨਾਂ ਨੇ ਉਹ ਵਾਲੀ ਮੁਹਿੰਮ ਜਾਂ ਪੋਲੀਓ ਦੀ ਮੈਨ ਉਹਨਾਂ ਨੇ ਮਨਾ ਨਹੀਂ ਕੀਤਾ ਹੁਣ ਥੋੜੀ ਜਿਹੀ ਦਿੱਕਤ ਆਈ ਹੈ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਵੀ ਗੱਲਾ ਹੋ ਗਿਆ ਜਦ ਪਾਕਿਸਤਾਨ ਦੇ ਜਬ ਅਫਗਾਨਿਸਤਾਨ ਦਾ ਜਿਹੜਾ ਬਾਰਡਰ ਹੈ ਉਹ ਸਿਹਤ ਕਰਮਚਾਰੀਆਂ ਨੂੰ ਵੀ ਐਂਬੂਲੈਂਸ ਨੂੰ ਵੀ ਨਹੀਂ ਬਖਸ਼ਦੇ ਉਹ ਜਿਹੜੀ ਕਿ ਬਹੁਤ ਮਾੜੀ ਗੱਲ ਹੈ ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ ਉਹ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸ਼੍ਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਨੇ ਔਰ ਸ਼੍ਰੀ ਹਰਵਿੰਦਰ ਕੇਜਰੀਵਾਲ ਜੀ ਨੇ ਜੋ ਪੰਜਾਬ ਦੇ ਲੋਕਾਂ ਨਾਲ ਵਾਦਾ ਕੀਤਾ ਸੀ ਕੇ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਔਰ ਇਸੇ ਤਰ੍ਹਾਂ ਬਹੁਤ ਵਧੀਆ ਸਿੱਖਿਆ ਰੋਜ਼ਗਾਰ ਔਰ ਜਨਤਕ ਸਹੂਲਤਾਂ ਲੋਕਾਂ ਨੂੰ ਦੇਣੀ ਆ ਪੰਜਾਬ ਚੋਂ ਨਸ਼ੇ ਨੂੰ ਖਤਮ ਕਰਨਾ ਉਹਦੇ ਵਾਸਤੇ ਬਹੁਤ ਸਾਰੀਆਂ ਮਹਮਾ ਚੱਲ ਰਹੀਆਂ ਮੁੱਖ ਮੰਤਰੀ ਸਾਹਿਬ ਖੁਦ ਫਰੰਟ ਤੋਂ ਸਾਨੂੰ ਲੀਡ ਕਰਦੇ ਆ ਗਾਈਡ ਕਰਦੇ ਆ ਉਹਦੇ ਵਿੱਚ ਮੇਰਾ ਇੱਥੇ ਆਉਣ ਦਾ ਮਕਸਦ ਸਿਰਫ ਪੋਲੀਓ ਆ ਕੇ ਦੋ ਬੱਚਿਆਂ ਨੂੰ ਪੋਲੀਓ ਦੀ ਦਵਾਈ ਪੁਲਾਣਾ ਔਰ ਫੋਟੋਫ ਚਾਹੇ ਜ਼ਿਆਦਾ ਨਹੀਂ ਹੈ ਮੇਰਾ ਧਿਆਨ ਦਾ ਮਕਸਦ ਹੈ ਕਿ ਜੋ ਸਾਡੇ ਲੀਡਰਾਂ ਨੇ ਮਾਨ ਸਾਹਿਬ ਨੇ ਔਰ ਕੇਜੀਵਾਲ ਜੀ ਨੇ ਸਿਹਤ ਕ੍ਰਾਂਤੀ ਦੀ ਗੱਲ ਕੀਤੀ ਹੈ ਉਹਦੇ ਵਿੱਚ ਬਹੁਤ ਸਾਰੇ ਕੰਮ ਕੀਤੇ ਗਏ ਆ ਜਿਹਦੇ ਵਿੱਚ ਆਮ ਆਦਮੀ ਕਲਿਨਿਕ ਬਣਾਏ ਗਏ ਆ ਜਿੱਥੇ ਕੁਆਲੀਫਾਈਡ ਡਾਕਟਰ ਹੈ ਫਾਰਮਾਸਿਸਟ ਕਲੀਨिकल ਅਸਿਸਟੈਂਟ ਔਰ ਉਹਦੇ ਵਿੱਚ 107 ਕਿਸਮ ਦੀਆਂ ਦਵਾਈਆਂ 47 ਕਿਸਮ ਦੇ ਟੈਸਟ ਹੁੰਦੇ ਆ ਕਾਲੇ ਪੀੜੀਏ ਏਡਸ ਪ੍ਰੈਗਨਨਸੀ ਟੈਸਟ ਡੈਂਗੀ ਦਾ ਟੈਸਟ ਇਹ ਇਹ ਪਹਿਲੀ ਵਾਰੀ ਆ ਪੂਰੇ ਦੇਸ਼ ਕੇ ਮੱਲਾਕਨਿਕ ਕਿਉਂ ਚਾਹ ਆਦਮੀ ਕਲੀਨਿਕ ਚੋੜ ਰਏ ਆ ਤੇ 100% ਅਵੇਲੇਬਿਲਟੀ ਆਫ ਡਰੱਗਸ ਡੇਲੀ ਮੋਨਿਟਰਿੰਗ ਹੁੰਦੀ ਆਵੇਂ ਕਿਹੜੇ ਮੱਲਾਕਨਿਕ ਚ ਖੜੀਆਂ ਦਵਾਈਆਂ ਵਰਤੇ ਗਈਆਂ ਕਿਹੜੀਆਂ ਹੋ ਗਈਆਂ ਕਿੱਥੇ ਕਿਹਨੂੰ ਡੈਂਗੀ ਹੋ ਗਿਆ ਇਹ ਮੇਰੇ ਕੋਲੇ ਰੋਜ਼ ਰਿਪੋਰਟ ਆਉਂਦੀ ਆ ਆ ਤੁਹਾਡੇ ਨਾਲ ਪਿੰਡ ਆ ਬਿਮਾਰ ਸੀ ਤੇ ਉੱਥੇ ਪ੍ਰੇਮ ਕੁਮਾਰ ਨੂੰ ਡੰਗੀ ਹੋ ਗਿਆ ਦੋ ਕੇਸ ਮਲੋਹ ਵਿੱਚ ਹੋ ਗਏ ਇੱਕ ਸੁਖੀ ਰਾਣੀ ਆ ਇੱਕ ਨੰਦਨ ਆ ਸੋ ਮੈਂ ਉਹਨਾਂ ਦੀ ਮਾਨਿਟਰਿੰਗ ਕਰਦਾ ਸ਼ਿਵ ਸ਼ਾਜਨ ਮਾਨਿਟਰ ਕਰਦਾ ਉਹਨਾਂ ਦਾ ਤੇ ਅੱਜ ਕਿੱਥੇ ਡੰਗੀ ਹੋਇਆ ਫਿਰ ਉੱਥੇ ਜਿਹੜਾ ਹੁੰਦਾ ਉਹਦੇ ਵਿੱਚ ਆਸ-ਪਾਸੇ ਦੇ 100 ਘਰਾਂ ਵਿੱਚ ਸਾਡੀਆਂ ਆਸ਼ਾ ਵਰਕਸ ਐਮ ਪੀ ਐਚ ਡਬਲਯੂ ਮੇਲ ਲੋਕਲ ਬੋਰਡਿੰਗ ਦੇ ਸੈਨੀਟਰੀ ਇੰਸਪੈਕਟਰ ਇਕੱਠੇ ਹੋ ਕੇ ਜਾਂਦੇ ਆ ਮੈਂ ਫੋਨ ਕਰਕੇ ਪੁੱਛਦਾ ਹਾਂ ਪੇ ਤੁਹਾਡੇ ਸੋਹ ਘਰਾਂ ਦੇ ਵਿੱਚ ਟੈਸਟ ਕਰਦੇ ਆ ਇਕੱਲੇ ਇਕੱਲੇ ਘਰਾਂ 'ਚ ਜਾ ਕੇ ਉਹਨਾਂ ਦਾ ਕੁਲਰ ਦਾ ਪਾਣੀ ਪੰਛੀਆਂ ਵਾਲੇ ਕਟੋਰੇ ਮवेशੀਆਂ ਵਾਸਤੇ ਪਸ਼ੂਆਂ ਵਾਸਤੇ ਖੁਰਦੀਆਂ ਦਾ ਪਾਣੀ ਹਰ ਇੱਕ ਚੀਜ਼ ਚੈੱਕ ਕਰਦੇ ਆ ਫ੍ਰਿਜ ਦੀ ਟਰੇ ਵੀ ਡਾਂਗੀ ਦੀ ਬਰੀਡਿੰਗ ਜਿੰਨੇ ਕੱਟਦਾ ਘਰੇ ਹੁੰਦੀ ਹੈ ਸੋ ਇਸ ਤਰ੍ਹਾਂ ਅਸੀਂ ਜਿਹੜਾ ਹੈਗਾ ਪੰਜਾਬ ਸਰਕਾਰ ਲੋਕਾਂ ਦੀ ਸਿਹਤ ਵਾਸਤੇ ਚਿੰਤਤ ਹੈ ਔਰ ਕੰਮ ਕਰਦੀ ਹੈ ਸਾਰੀਆਂ ਦਵਾਈਆਂ ਪੰਜਾਬ ਦੇ ਸਾਰੇ ਹਸਪਤਾਲਾਂ 'ਚ ਬਰੀਡਿੰਗ ਬਹੁਤ ਵਧੀਆ ਦਵਾਈਆਂ ਪਹੁੰਚਾਤੀਆਂ ਪਹਿਲਾਂ 400 ਹੁਣ 1000 ਡਾਕਟਰ ਭਰਤੀ ਕੀਤੇ ਆ ਜੁਆਇਨ ਕਰ ਰਹੇ ਆ 700 ਜੁਆਇਨ ਕਰ ਗਏ ਆ ਤੇ ਤੁਹਾਡੇ ਇਨਾਰਥਲ ਦੇ ਵਿੱਚ ਆਉਣ ਵਾਲੇ ਅਗਲੇ ਮਹੀਨੇ ਦੇ ਵਿੱਚ ਇਸੇ ਤਰ੍ਹਾਂ ਨਰਸਾਂ ਦੀ ਭਰਤੀ ਹੋ ਗਈ ਆ ਨਵੰਬਰ ਦੇ ਵਿੱਚ 500 ਦਸੰਬਰ ਦੇ ਵਿੱਚ 500 1000 ਨਰਸਾਂ ਦੀ ਭਰਤੀ ਹੋ ਰਹੀ ਆ ਡਾਕਟਰ ਵੀ ਭੇਜਾਂਗੇ ਨਰਸਾਂ ਵੀ ਭੇਜਾਂਗੇ ਇਨਾਰਥਲ ਦੇ ਵਿੱਚ 24 ਕਿਤੇ ਡਾਕਟਰ ਹੋਏਗਾ 24 ਕਿਤੇ ਨਰਸਾਂ ਹੋਏਗਾ ਔਰ ਐਂਬੂਲੈਂਸ ਵੀ ਤੇ ਮੌਜੂਦ ਰਹੇਗੀ ਅੱਜ ਅੱਜਾ ਬੱਚਾ ਖਾਸ ਕਰਕੇ ਔਰਤਾਂ ਵਾਸਤੇ ਡਿਲੀਵਰੀ ਹੋਣਾ ਈਵਨ ਕੋਸ਼ਿਸ਼ ਸਾਡੀ ਇਹ ਆ ਕਿ ਹੌਲੀ-ਹੌਲੀ ਡਾਕਟਰ ਲੱਭ ਕੇ ਸਜ਼ੇਰੀਅਨ ਵੀ ਇੱਥੇ ਹੋਵੇ ਔਰ ਜਿਹੜੇ ਛੋਟੇ-ਮੋਟੇ ਆਪਰੇਸ਼ਨ ਹੈ ਗਲੱਡਰ ਦਾ ਹਰਨੀਆਂ ਦਾ ਉਹ ਵੀ ਇੱਥੇ ਹੋਣ ਤੇ ਜੇ ਲੋੜ ਪਵੇ ਜੇ ਵੱਡਾ ਮੈਸਨ ਚਾਹੀਦਾ ਤਾਂ ਫਤਿਹਗੜ੍ਹ ਸਾਹਿਬ ਚ ਕੁਝ ਡਾਕਟਰ ਸਾਡੇ ਕੋਲੇ ਜਿਵੇਂ ਐਕਸਰੇ ਦਾ ਡਾਕਟਰ ਬਹੁਤ ਕਾਰਡੀਓਲੋਜਿਸਟ ਕਰਦੇ ਹੋਰ ਉਹਦੇ ਵਾਸਤੇ ਅਸੀਂ ਇੱਕ ਬੈਨ ਲੈ ਲਈਆਂ ਵੈਸ ਫੀਸ ਲਈਆਂ 18 ਸਾਊਂਡ ਦੀ ਮਸ਼ੀਨਾਂ ਖਰੀਦ ਲਈਆਂ ਡਾਕਟਰਾਂ ਨੇ ਭਾਗੀ ਕਰਦੇ ਆ ਉਹ ਇੱਕ ਦਿਨ ਤੁਹਾਡੇ ਇੱਥੇ ਆਏਗੀ ਜਿਹਨੇ ਪਿੰਡ ਜਾਣਾ ਸਾਰੇ ਬੱਚਿਆਂ ਦਾ ਅਲਟਰਾ ਸਾਊਂਡ ਕਰ ਦੇਗੀ ਦੂਜੇ ਦਿਨ ਤੁਹਾਡੇ ਜਿਹੜਾ ਹੋਰ ਕੋਈ ਸਪੈਸ਼ਲਿਟੀ ਚੱਲੇ ਜਾਏਗੀ ਤੁਹਾਡੇ ਜਿੰਨੇ ਵੀ ਤੁਹਾਡੇ ਅਮਲੋ ਚੱਲੀ ਜਾਏਗੀ ਫੋਟੋਗ੍ਰਾਫਰ ਸਾਹਿਬ ਚੱਲੀ ਜਾਏਗੀ ਸੋ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਵੀ ਸਾਡੇ ਆਮ ਆਦਮੀ ਕਲੀਨਿਕ ਹੈ ਉਹਨਾਂ ਦੇ ਵਿੱਚ ਅਲਟਰਾ ਸਾਊਂਡ ਵੀ ਹੋਵੇ ਐਕਸ-ਰੇ ਦੀ ਮਸ਼ੀਨ ਇੱਥੇ ਦੇਾਂਗੇ ਡਿਜੀਟਲ ਦੇਾਂਗੇ ਉਹਦੀ ਰਿਪੋਰਟ ਵੀ ਆਨਲਾਈਨ ਹੋ ਜਾਂਦੀ ਹੈ আল্ট্রা সাউন্ড ਦੇ ਡਾਕਟਰ ਹੋਣਾ ਚਾਹੀਦਾ ਹੁੰਦਾ ਸੋ ਇਹ ਸਾਰੀਆਂ ਸਹੂਲਤਾਂ ਤੁਹਾਡੇ ਤੱਕ ਅਸੀਂ ਪਹੁੰਚਾਵਾਂਗੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਤੁਹਾਨੂੰ ਇਹਦਾ ਅਨੁਭਵ ਮਹਿਸੂਸ ਹੋਏਗਾ ਸਾਡੇ ਬਹੁਤ ਸਾਰੇ ਬੰਦੇ ਕਰਜ਼ਾਈ ਹੋ ਜਾਂਦੇ ਸੀ ਅਸੀਂ ਦੇਖਿਆ ਕਿ ਕਿਸੇ ਬੰਦੇ ਦੇ ਕਰਜ਼ਾਈ ਹੋਣ ਦਾ ਕਾਰਨ ਕੀ ਹੈ ਲੋਕ ਕਹਿੰਦੇ ਆ ਜੀ ਲੋਕ ਵਿਆਹ ਬਹੁਤ ਕਰਦੇ ਵਿਆਹ ਤੇ ਖਰਚਾ ਬਹੁਤ ਕਰਦੇ ਆ ਪੰਜਾਬੀ ਕਰਜ਼ਾਈ ਹੋਣ ਦੇ ਦੋ ਮੁੱਖ ਕਾਰਨ ਡਬੇ ਜੀ ਕਿਸੇ ਨੂੰ ਡੇਗੀ ਹੋ ਗਿਆ ਕਿਸੇ ਦਾ ਐਕਸੀਡੈਂਟ ਹੋ ਗਿਆ ਕਿਸੇ ਨੂੰ ਲੱਕਵਾ ਮਾਰ ਗਿਆ ਕਿਸੇ ਨੂੰ ਜਿਹਨੂੰ ਆਪਾਂ ਪ੍ਰੈਨਲਿਸ ਕਹਿੰਦੇ ਆ ਸਟ੍ਰੋਕ ਕਹਿੰਦੇ ਆ ਅੰਗਰੇਜ਼ੀ ਚ ਉਹਨੂੰ ਕਿਸੇ ਨੂੰ ਹਾਰਟ ਅਟੈਕ ਹੋ ਗਿਆ ਉਹ ਇੱਕ ਵਾਰੀ ਪ੍ਰਾਈਵੇਟ ਹਸਪਤਾਲ ਤੇ ਦਾਖਲ ਹੋਣਾ ਪੈ ਗਿਆ ਉਹਦੀ ਉਹਦਾ ਘਰ ਵੀ ਕਰਜ਼ਾਈ ਹੋ ਗਿਆ ਜੀ ਕਾੜੇ ਰੱਖਿਆ ਗਿਆ ਜ਼ਮੀਨ ਕਾੜੇ ਰੱਖੀ ਗਈ ਜਹਾਨਾ ਕਟਾ ਕੁੜੀ ਦੇ ਬਿਆਲੇ ਰੱਖਿਆ ਸੀ ਉਹ ਵੀ ਵੇਚਿਆ ਆਊਟ ਆਫ ਪਾਕਟ ਐਕਸਪੈਂਸਸ ਔਨ ਹੈ ਕਿ ਜੇਬ ਜੀ ਬਿਮਾਰ ਹੋ ਗਏ ਤੁਹਾਨੂੰ ਆਪਣੇ ਕੋਲੋਂ ਖਰਚਾ ਕਰਨਾ ਪੈਂਦਾ ਨਾ ਬਾਹਰ ਸਰਕਾਰ ਨੇ ਕਾਇ ਹੀ ਨਹੀਂ ਕਰਦਾ ਲੋਕਾਂ ਕਬ ਜਿੱਤੇ ਆ ਸਰਕਾਰੀ ਹਸਪਤਾਲ ਠੀਕ ਕੀਤੇ ਆ ਦਵਾਈਆਂ ਪਚਾਈਆਂ ਡਾਕਟਰ ਨਰਸਾਂ ਚਾਹੀਆਂ ਸਾਰੀ ਸੂਰਤ ਸਰਕਾਰੀ ਹਸਪਤਾਲਾਂ ਚ ਫ੍ਰੀ ਹੋਏਗੀ ਫਿਰ ਵੀ ਕਿਸੇ ਨੂੰ ਲੋੜ ਪੈ ਜੇ ਹਰ ਇੱਕ ਪਰਿਵਾਰ ਨੂੰ ਇਸ ਸਾਲ ਦੇ ਵਿੱਚ ਦਸੰਬਰ ਦੇ ਵਿੱਚ 10 ਲੱਖ ਦਾ ਬੀਮੇ ਦਾ ਕਾਰਡ ਮਿਲ ਜਾਏਗਾ ਪਰਿਵਾਰ ਨੂੰ ਇਹ ਮਾਂ ਸਰਕਾਰ ਦਾ ਬਹੁਤ ਵੱਡਾ ਪ੍ਰੋਗਰਾਮ ਹੈ ਪਹਿਲੀਆਂ ਪਾਰਟੀਆਂ ਨੇ ਰਾਜਨੀਤੀ ਕੀਤੀ ਭਾਈ ਭਤੀਜਾਵਾਦ ਦੀ ਲੋਕਾਂ ਨੂੰ ਜਾਤ ਦੇ ਨਾਂ ਤੇ ਧਰਮ ਦੇ ਨਾਂ ਤੇ ਜਾਂ ਝੂਠਾ ਦੇਸ਼ ਪ੍ਰੇਮ ਝੂਠਾ ਦੇਸ਼ ਪ੍ਰੇਮ ਕੀਆ ਜੀ ਕਿ ਤੁਸੀਂ ਪਾਕਿਸਤਾਨ ਨੂੰ ਗਾਲਾਂ ਕੱਢੀ ਜਾਂ ਤੋ ਤੁਹਾਨੂੰ ਗਾਲਾਂ ਕੱਢੀ ਜਾਂ ਤੁਸੀਂ ਆਪਰੇਸ਼ਨ ਸੰਦੂਰ ਚੱਲਦਾ ਰਹੇਗਾ ਤੇ ਜੇ ਤਾਂ ਤੁਸੀਂ ਜਾਂਦੇ ਹੋ ਯੂਕਰੇਨ ਦੇ ਵਿੱਚ ਜੇ ਤੁਸੀਂ ਗੱਲ ਕਰਦੇ ਹੋ ਵੈਸਟ ਏਸ਼ੀਆ ਦੀ ਫਿਰ ਤਾਂ ਸਾਡੇ ਲੀਡਰ ਕਹਿੰਦੇ ਐਂ ਕਿ ਜਿਹੜਾ ਯੁੱਧ ਹੈ ਨਾ ਇਹ ਕਿਸੇ ਮਸਲੇ ਦਾ ਹੱਲ ਨਹੀਂ ਤੇ ਆਪ ਵੀ ਉਹੀ ਕਰਦੇ ਹੋ ਤੁਸੀਂ ਵਾਪਸ ਆ ਕੇ ਤੁਸੀਂ ਤਾਂ ਦੇਸ਼ ਦੇ ਵਿੱਚ ਲੜਾਈ ਪਾਈ ਜਾਂਦੇ ਹੋ ਵੱਡੇ ਵੱਡੇ ਆਫਸਰ ਸਭ ਤੋਂ ਵੱਡੀ ਇਦਾਰਤ ਉਹਦਾ ਸਭ ਤੋਂ ਵੱਡਾ ਜੱਜ ਉਹਨੂੰ ਵੀ ਤੁਸੀਂ ਮਾਫ਼ ਨਹੀਂ ਕਰਦੇ ਉਹਦੇ ਤੇ ਵੀ ਕਾਸਟ ਜਿਹੜਾ ਤੁਸੀਂ ਅਟੈਚ ਕਰਦੇ ਹੋ ਉਹਨੂੰ ਸ਼ਰਿਆਨ ਸੁਪਰੀਮ ਕੋਰਟ ਦੇ ਵਿੱਚ ਕੁਰਸੀ ਤੇ ਬੈਠੇ ਹੋਏ ਉਹਨੂੰ ਕੱਢ ਕੇ ਜੁੱਤੀ ਮਾਰਨ ਲੱਗਦੇ ਹੋ ਨੇ ਜਿਹੜਾ ਇੱਕ ਵੱਡਾ ਏਡੀਜੀਪੀ ਸਭ ਤੋਂ ਵੱਡਾ ਪੁਲਿਸ ਅਫਸਰ ਹੁੰਦਾ ਨੰਬਰ 2 ਦਾ ਉਹਨੂੰ ਤੁਸੀਂ ਬਖਸ਼ਦੇ ਨਹੀਂ ਹੋ ਸੋ ਇਹ ਜਿਹੜੀ ਨਫ਼ਰਤ ਦੀ ਰਾਜਨੀਤੀ ਹੈ ਇਹ ਸਾਡੇ ਗੁਰੂਆਂ ਵੀਰਾਂ ਨੇ ਸਾਨੂੰ ਪਿਆਰ ਦੀ ਤਿਆਗ ਦੀ ਕੁਰਬਾਨੀਆਂ ਦੀ ਇਹ ਪੰਜਾਬ ਤੋਂ ਇੱਕ ਨਵੀਂ ਸ਼ੁਰੂਆਤ ਹੋਏਗੀ ਜਿਹਦੇ ਵਿੱਚ ਰਾਜਨੀਤੀ ਹੋਏਗੀ ਜੋ ਸਾਡੇ ਕੇਜਰੀਵਾਲ ਭਗਵੰਤਪਾ ਜੀ ਕਹਿੰਦੇ ਆ ਰਾਜਨੀਤੀ ਹੋਏਗੀ ਚੰਗੀ ਸਿੱਖਿਆ ਦੀ ਚੰਗੀਆਂ ਸਿਹਤ ਸਹੂਲਤਾਂ ਦੀ ਬੱਚਿਆਂ ਵਾਸਤੇ ਰੋਜ਼ਗਾਰ ਦੀ ਸਾਡੇ ਬੱਚੇ ਸਾਡੀਆਂ ਮਾਵਾਂ ਹੱਥ ਕੜੀਆਂ ਲਾ ਕੇ ਬੇੜੀਆਂ ਚ ਬਨ ਕੇ ਜਾਜਾ ਚ ਭੇਜੇ ਜਾ ਰਹੇ ਆ ਇਹਨਾਂ ਦੇ ਮੂੰਹੋਂ ਇੱਕ ਸ਼ਬਦ ਹਾਂ ਦਾ ਨਾਰਾ ਨਹੀਂ ਨਿਕਲਿਆ ਅਸੀਂ ਆਪਣੇ ਬੱਚਿਆਂ ਨੂੰ ਜਰੇਲੇ ਹੋਣ ਦਿਆਂਗੇ ਇੱਥੇ ਗਿਆ ਜੇ ਰੋਜ਼ਗਾਰ ਤੁਹਾਡੇ ਬੱਚਾ ਤੁਹਾਡੇ ਸਾਹਮਣੇ ਧਿਆਂਗੇ ਹਸਪਤਾਲਾਂ ਦੇ ਵਿੱਚ ਸਕੂਲਾਂ ਦੇ ਵਿੱਚ ਖੇਤੀਬਾੜੀ ਦੇ ਵਿੱਚ ਫੜਾ ਦੀ ਰੋਕਥਾਮ ਕਰਨ ਦੇ ਵਿੱਚ ਇਹ ਸਾਰੇ ਜਿਹੜੇ ਡਿਵੈਲਪਮੈਂਟ ਦੇ ਪ੍ਰੋਜੈਕਟ ਹੈ ਉਹ ਅਸੀਂ ਮਾਨ ਸਰਕਾਰ ਦੇ ਦੇ ਕੰਮ ਕਰ ਰਹੀ ਹੈ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਬਹੁਤ ਸਾਥ ਦਿੱਤਾ ਔਰ ਬਹੁਤ ਸਾਰੇ ਬੰਦੇ 2000 22 ਦੇ ਵਿੱਚ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਉਹਨਾਂ ਨੇ ਉਹਦੇ ਨਤੀਜੇ ਆ ਜੀ ਰਿਹਾ 95 ਕਿਥੇ ਐਮ ਐਲ ਏ ਹੁੰਦੇ ਆ। ਸੋ ਮੈਂ ਉਮੀਦ ਕਰਦਾ ਕਿ ਸਾਡੀ ਜਿਹੜੀ ਪਾਰਟੀ ਆ ਇਹ ਵੀ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਸਾਡੇ ਐਮ ਐਲ ਏ ਸਹਿਬਾਨ ਸਾਡੇ ਅਫਸਰ ਸਬਾਨ ਨੂੰ ਵੀ ਇਹੀ ਅਦਾਕਾਂ ਹੈ ਗਿਆ ਵੀ ਆਪਾਂ ਜਦੋਂ ਕੋਈ ਬੰਦਾ ਦੇਖਣਾ ਅਸੀਂ ਦੇਖਣਾ ਕਿ ਮਰੀਜ਼ ਹੈ ਉਹਦੀ ਕਿਹੜੀ ਪਾਰਟੀ ਆ ਕਿਹੜੀ ਜ਼ਿਆਦਾ ਕਿਹੜੀ ਧਰਮ ਹੈ ਸਾਨੂੰ ਕੋਈ ਮਤਲਬ ਨਹੀਂ ਅਸੀਂ ਉਹਨੂੰ ਠੀਕ ਕਰਨਾ ਹੈ। ਸੋ ਅਸੀਂ ਵੀ ਉਸ ਤੋਂ ਉੱਪਰ ਉੱਠ ਕੇ ਕੰਮ ਕਰਦੇ ਆਂ ਔਰ ਉਮੀਦ ਕਰਦੇ ਆਂ ਕਿ ਤੁਸੀਂ ਸਾਡੇ ਇਸ ਤਰ੍ਹਾਂ ਸਾਥ ਦਿਓਗੇ। ਅਸੀਂ ਪੰਜਾਬ ਦੇ ਵਿੱਚੋਂ ਪੋਲੀਓ ਨੂੰ ਵੀ ਭਜਾਵਾਂਗੇ ਅਸੀਂ ਜਿਹੜੇ ਨਫ਼ਰਤ ਦਾ ਵਾਇਰਸ ਸਪਰੈਡ ਕਰਦੇ ਆ ਉਹਨਾਂ ਨੂੰ ਵੀ ਭਜਾਵਾਂਗੇ ਸਾਨੂੰ ਲੋੜ ਹੈ ਕਹਿੰਦੇ ਹੁੰਦੇ ਆ ਤੁਹਾਡਾ ਕੁੜਮਕ ਪੱਤਾ ਹੋਵੇ ਪਰ ਗਵਾਂਡੀ ਕਮੱਤਾ ਨਹੀਂ ਹੋਣਾ ਚਾਹੀਦਾ ਮਾੜੇ ਬੰਦੇ ਨਾਲ ਚੰਗਾ ਵਿਹਾਰ ਕਿਵੇਂ ਕਰਨਾ ਹੈ ਸਾਨੂੰ ਗੁਰੂਆਂ ਨੇ ਸਿਖਾਇਆ ਫਰੀਦਾ ਬੁਰੇ ਦਾ ਪਰਾਕਰ ਗੁੱਸਾ ਮੰਨ ਹਟਾਇ ਦੇਹੀ ਰੋਗ ਨ ਲੱਗੀ ਪੱਲੇ ਸਭ ਕੁਝ ਪਾਏ ਇਹ ਸਾਡੀ ਤਾਂ ਇਹ ਸ਼ੇਖ ਫਰੀਦ ਨੇ ਕਹਾ ਇਹ ਗੱਲ ਬਾਬੇ ਨਾਨਕ ਨੇ ਗੱਲ ਕੀਤੀ ਚੜ੍ਹਦੀ ਕਲਾ ਦੀ ਨਾ ਚੜ੍ਹਦੀ ਕਲਾ ਦਾ ਸ਼ਬਦ ਦਾ ਬਰਾਬਰ ਦਾ ਸ਼ਬਦ ਮੈਨੂੰ ਅੰਗਰੇਜ਼ੀ ਚ ਲੱਭ ਕੇ ਦਿਖਾ ਦੇ ਕੋਈ ਹੈ ਨਹੀਂ ਜਾਂ ਕੋਈ ਖੁਸ਼ ਹੈ ਜਾਂ ਕੋਈ ਉਦਾਸ ਹੈ ਚੜ੍ਹਦੀ ਕਲਾ ਦਾ ਮਤਲਬ ਹੈ ਮਤਲਬ ਜਦੋਂ ਬੁਰੇ ਹਾਲਾਤ ਆ ਤਾਂ ਤੁਸੀਂ ਮਜੂਸ ਨਹੀਂ ਹੋਣਾ ਡਿਪਰੈਸ਼ਨ ਥੇ ਜਾਣਾ ਜੇ ਚੱਗੇ ਹਾਲਾਤ ਆ ਤਾਂ ਬਹੁਤਾ ਭਗੜਾ ਪਾਣ ਦੀ ਲੋੜ ਨਹੀਂ ਹੈ ਖੁਸ਼ੀ ਵਿੱਚ ਵੀ ਸੰਤ ਰਹਿਣਾ ਦੁੱਖ ਵਿੱਚ ਵੀ ਸੰਤ ਰਹਿਣਾ ਇਹ ਚੜ੍ਹਦੀ ਕਲਾ ਦੀ ਠੀਕ ਹੈ ਸਰਬੱਤ ਦੇ ਭਲੇ ਦੀ ਗੱਲ ਕਰਨੀ ਇਹ ਜਿਹੜੇ ਕਨਸੈਪਟ ਹੈ ਇਹਦੇ ਕਰਕੇ ਪੰਜਾਬ ਬਚਿਆ ਸਾਡੀ ਚਾਹੇ ਕੋ ਮਦਦ ਕਰੇ ਨਾ ਕਰੇ ਸੀ ਇੱਕ ਦੂਜੇ ਦੀ ਮਦਦ ਕਰਕੇ ਪੰਜਾਬੀਆਂ ਨੇ ਕਮਾਲ ਕਰਤੀ ਮੈਂ 1.5 ਮਹੀਨਾ ਹੜ੍ਹ ਅੜ ਚ ਰਿਆ ਡਾਕਟਰ ਅदिति ਪਠਾਨਕੋਟ ਦੇ ਸਬੰਹ ਸਰਜਨਸੀ ਮਤਲਬ ਤੁਸੀਂ ਕਹਿ ਲਓ ਕਿ ਲੋਕਾਂ ਕੋਲੇ ਇਸ ਗੁਰੂ ਮੰਤਰ ਤੋਂ ਬਾਰੇ ਕੁਝ ਨਹੀਂ ਬਚਿਆ ਸੀ ਫਸਲ ਵੀ ਰੁੜ ਗਈ ਜ਼ਮੀਨ ਵੀ ਰੁੜ ਗਈ ਘਰ ਵੀ ਖਰਾਬ ਹੋ ਗਿਆ ਡਿੱਗਿਆ ਜਾਂ ਡਿਕਣ ਵਾਲਾ ਸਮਾਨ ਸਾਰਾ ਖਰਾਬ ਹੋ ਗਿਆ ਪਸ਼ੂ ਵੀ ਮਰ ਗਏ ਜਾਂ ਰੁੜ ਗਏ ਜੇ ਬੱਚਾ ਤਾਂ ਜੀ ਬਚਿਆ ਮੁਸ਼ਕਲਾ ਕੱਪੜੇ ਵੀ ਨਹੀਂ ਸੀ ਉਹੀ ਤਨ ਦੇ ਕੱਪੜੇ ਸੀ ਬਟ ਇਹ ਕਿਤੇ ਨਹੀਂ ਹੋਇਆ ਸਿਰਫ ਪੰਜਾਬ 'ਚ ਹੋਇਆ ਕਿ ਇੱਕ ਵੀ ਬੰਦਾ ਭੁੱਖਾ ਨਹੀਂ ਸੋਤਾ 1.5 ਮਹੀਨੇ 'ਚ ਇੱਕ ਵੀ ਬੰਦਾ ਮੈਂ ਸਾਕਸ਼ੀ ਹਾਂ ਇਸ ਗੱਲ ਦਾ ਔਰ ਸਾਡੇ ਸਾਥ ਨੇ ਸਾਡੇ ਡਾਕਟਰਾਂ ਨੇ ਨਰਸਸ ਨੇ ਆਸ਼ਾ ਵਰਕਰਸ ਨੇ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਐਂਬੂਲੈਂਸ ਉੱਥੇ ਹੱਥ ਤਰਫੋਂ ਦਾ ਉਸ ਤੋਂ ਅੱਗੇ ਟਰੱਕ 'ਤੇ ਚੜ ਕੇ ਉਸ ਤੋਂ ਅੱਗੇ ਐਂਬੂਲੈਂਸ ਦੀ ਬੋਟ ਬਣਾ ਕੇ ਐਂਬੂਲੈਂਸ 'ਤੇ ਚੜ ਕੇ ਪਰਜਨਟ ਲੇਡੀਜ਼ ਨੂੰ ਲਿਆ ਕੇ ਉਹਨਾਂ ਦੇ ਅਸਲੀ ਸਲੇਰੀਅਨ ਕੀਤੇ ਡਿਵਰੀਆਂ ਕੀਤੇ ਉਹਨਾਂ ਨੇ ਸੋ ਇਹ ਜਿਹੜੇ ਸਾਡੇ ਵਰਕਰਸ ਆ ਮੈਂ ਉਹਨਾਂ ਨੂੰ ਕਿਹਾ ਮੈਂ ਦੁਰਚਿੱਟੀਆਂ ਦੇ ਚੁੱਟੀਆਂ ਮੈਂ ਬਾਰ-ਬਾਰ ਕੇਂਦਰ ਦੇ ਮੰਤਰੀ ਨੂੰ ਵੀ ਜਿਹੜੇ ਵਰਕਰ ਐ ਇਹਨਾਂ ਨੂੰ ਬਾਰਡਰ ਦੇ ਵਿੱਚ ਹਾਈ ਰਿਸਕ ਅਲਾਉਂਸ ਦਿੰਦਾ ਸੀ ਬਾਰਡਰ ਏਰੀਆ ਅਲਾਉਂਸ ਮਿਲਦਾ ਸੀ ਉਹਨਾਂ ਨੂੰ ਉਹ 2021 ਤੇ ਬੰਦ ਕਰਤਾ ਮੈਂ ਕਿਹਾ ਜੀ ਤੁਸੀਂ ਇਹ ਪ੍ਰੋਬਲਮ ਨੂੰ ਦੂਰ ਕਰਦੇ ਹੋ ਮਜ਼ਾਇਲਾ ਸਾਡੇ ਕਰਦਿਆਂ ਬੰਬ ਸਾਡੇ ਕਰਦੇ ਹੋ ਤੇ ਤੁਸੀਂ ਇਹਨਾਂ ਨੂੰ ਜਿਹੜੇ ਸਾਡੇ ਵਰਕਰ ਐ ਇਹਨਾਂ ਦਾ ਅਲਾਉਂਸ ਬੰਦ ਕਰਤਾ ਉਹਦਾ ਲਾਉਂਸ ਸ਼ੁਰੂ ਕਰੋ ਪਰ ਕੋਈ ਜਵਾਬ ਨਹੀਂ ਹੈ ਪੰਜਾਬ ਦੇ ਨਾਲ ਮਤਰੇ ਜਮਾ ਵਾਲਾ ਬੀਬੀ ਅਰ ਬਹੁਤ ਬਾਣੀ ਕਰ ਲੈ ਇਹ ਨਹੀਂ ਹੋਣਾ ਚਾਹੀਦਾ ਬਸ ਜਿੰਨੀ ਦੇਰ ਭਗਵੰਤ ਮਾਨ ਹੈ ਅਰਮੇ ਦੀ ਕੇਜਰੀਵਾਲ ਹੈ ਉਹਨਾਂ ਦੀ ਸੋਚ ਹੈ ਜਿਹੜੀ ਲੋਕਪੱਕੀ ਸੋਚ ਹੈ ਉਹਨੇ ਦੇਰ ਤੁਹਾਨੂੰ ਘਮਰਾਣ ਦੀ ਲੋੜ ਨਹੀਂ ਹੈ ਅਸੀਂ ਸਿਹਤ ਸੂਲਤਾ ਵੀ ਦੇਾਂਗੇ ਚੰਗੀ ਸਿੱਖਿਆ ਵੀ ਦੇਾਂਗੇ ਉਨਤ ਖੇਤੀ ਦੇ ਤਰੀਕੇ ਵੀ ਜਿਹੜੇ ਤਰੀਕੇ ਵੀ ਸਿਖਾਵਾਂਗੇ ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਪੰਜਾਬ ਦੀ ਦੁਖਦੀ ਰੱਖ ਐਥੇ ਤੁਹਾਡੀ ਮਦਦ ਦੀ ਲੋੜ ਹੈ ਜੀ ਹਰ ਇੱਕ ਪਿੰਡ ਨੇ ਇਹ ਮਤਾ ਪਾਸ ਕੀਤਾ ਮੀਟਿੰਗਾਂ ਕੀਤੀਆਂ ਐਮਐਲਏ ਸਾਹਿਬ ਜਾ ਕੇ ਆਇਆ ਮੈਂ ਖੁਦ ਆਪਣੇ ਸਾਥ ਪਿੰਡਾਂ ਜਾ ਕੇ ਆਇਆ ਕੱਲੇ ਕੱਲੇ ਪਿੰਡ ਦੇ ਵਿੱਚ ਯਾਤਰਾ ਕਰਕੇ ਸਾਰੇ ਜਣੇ ਸਾਰੀਆਂ ਪੰਚਾਇਤਾਂ ਰੈਜ਼ੋਲੂਸ਼ਨ ਪਾਸ ਕਰਕੇ ਅਸੀਂ ਪਿੰਡ 'ਚ ਨਸ਼ਾ ਵਿਕਲ ਨਹੀਂ ਦੇਣਾ ਜਿਹੜੇ ਨਸ਼ਾ ਕਰਦੇ ਆ ਸਾਡੇ ਕੋਲ ਲੈ ਕੇ ਆਓ ਫਤਿਹਗੜ੍ਹ ਸਾਹਿਬ 'ਚ ਬਹੁਤ ਵਧੀਆ ਬਣਿਆ ਤੁਹਾਡੇ ਸਕਿੱਲ ਡਿਵੈਲਪਮੈਂਟ ਸੈਂਟਰ ਐਂਡ ਹਾਊਸ ਕਰ ਰਹੇ ਆ ਅਸੀਂ ਤੁਹਾਨੂੰ ਗਾਰੰਟੀ ਦਿੰਦੇ ਆ ਨਸ਼ੇੜੀ ਪੁੱਤ ਨੂੰ ਧੀ ਨੂੰ ਇਹ ਨਹੀਂ ਵੀ ਕੁੜੀਆਂ 'ਚ ਪ੍ਰੋਬਲਮ ਨਹੀਂ ਹੈ ਉਹਨਾਂ ਨੂੰ ਸਾਡੇ ਕੋਲ ਲਿਆ ਕੇ ਆਓ ਉਹਨਾਂ ਦਾ ਨਿਆਜ਼ ਕਰਾਵਾਂਗੇ ਪਿਆਰ ਦਿਲਦਾਰ ਦੇਵਾਂਗੇ ਸਤਕਾਰ ਦੇਵਾਂਗੇ ਕੋਈ ਨਾ ਕੋਈ ਕੰਮ ਸਿਖਾ ਕੇ ਉਹਨਾਂ ਨੂੰ ਕੰਮ ਤੇ ਲਾ ਦੇਵਾਂਗੇ ਸਾਡੇ ਕੋਲੇ ਬਹੁਤ ਸਾਰੀਆਂ ਸਕੀਮਾਂ ਹੁੰਦੀਆਂ government ਕੋਲੇ ਕੋਈ ਨਾ ਕੋਈ ਪੈਸੇ ਦੇ ਕੇ ਉਹਨਾਂ ਨੂੰ ਕੰਮ ਸ਼ੁਰੂ ਕਰ ਦਾਂਗੇ ਤੁਹਾਨੂੰ ਗਰੰਟੀ ਆ ਬਾਹਰ ਸਰਕਾਰ ਦੀ ਸਾਨੂੰ ਨਸ਼ੇੜੀ ਦੀ ਬੁੱਤ ਦਿਓ ਕਮਾਊ ਦੀ ਬੁੱਤ ਲੈ ਲਓ ਇਹ ਇਸ ਤੋਂ ਵੱਡਾ ਕੰਮ ਤਾਂ ਇਹ ਕੰਮ ਤਾਂ ਨਹੀਂ ਹੋ ਸਕਦਾ ਕੋਈ ਸੋ ਇਹ ਤੁਹਾਨੂੰ ਬੇਨਤੀ ਆ ਸਾਰਿਆਂ ਨੂੰ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਹਮਲਾ ਮਾਰਨ ਮਾਣਸਾਉ ਦਾ ਪੰਜਾਬ ਸਰਕਾਰ ਦਾ ਸਾਡਾ ਸਾਥ ਦੇਣਾ ਤੁਸੀਂ ਤੇ ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਤੁਹਾਡੇ ਬੱਚਾ ਨੂੰ ਕਿਤੇ ਵੀ ਨਾ ਤਾਂ ਰੂਸ ਵਰਗੇ ਦੇਸ਼ ਵਿੱਚ ਜਾ ਕੇ ਨਾ ਗਲਫ ਦੇ ਕੰਟਰੀਜ਼ ਜਾ ਕੇ ਸਾਡੀਆਂ ਧੀਆਂ ਨੂੰ ਜੇਲ੍ਹ ਹੋਣਾ ਪਏਗਾ ਨਾ ਇਜ਼ਰਾਈਲ ਵਾਸਤੇ ਦਾ ਰੂਸ ਵਾਸਤੇ ਲੜਾਈ ਵਾਸਤੇ ਉੱਥੇ ਜਾ ਕੇ ਫੌਜੀ ਬਣਨਾ ਪਏਗਾ ਅਸੀਂ ਇੱਥੇ ਹੀ ਖੇਤੀਬਾੜੀ ਦੇ ਵਿੱਚ ਸਿੱਖਿਆ ਦੇ ਵਿੱਚ ਸਿਹਤ ਦੇ ਵਿੱਚ ਇਹ ਪਹਿਲੀ ਸਰਕਾਰ ਹੈ ਜਿਹਨੇ ਪਹਿਲੇ 3 ਸਾਲ ਦੇ ਵਿੱਚ 55 ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਦੇ ਦਿੱਤੀਆਂ ਕਦੇ ਹੋਇਆ ਸੀ ਅੱਜ ਤੱਕ ਕਿ ਸੋ ਇਹ ਸਰਕਾਰ ਲੋਕਾਂ ਲੋਕਪੱਖੀਆਂ ਲੋਕਾਂ ਬਾਰੇ ਸੋਚਦੀ ਐ ਸੋ ਤੁਸੀਂ ਸਾਰਿਆਂ ਨੇ ਇਸੇ ਤਰ੍ਹਾਂ ਅਰਪਾ ਜਿਹੜੇ ਸਾਡੇ ਆਸ਼ਾ ਵਰਕਰਸ ਹੈ ਸਾਡੇ ਸਟਾਫ ਨਰਸਸ ਹੈ ਡਾਕਟਰ ਹੈ ਇਹਦੇ ਪੱਲੇ ਬਾਰੇ ਵੀ ਲਗਾਤਾਰ ਸਾਡੀ ਕੋਸ਼ਿਸ਼ ਚੱਲੀ ਆ ਰਹੀ ਹੈ ਉਹਨਾਂ ਨੂੰ ਕੀ ਯਕੀਨ ਦਿਵਾਣਾ ਕਿ ਆਓ ਆਪਾਂ ਮਿਲ ਕੇ ਹਮਲਾ ਮਾਰੀਏ ਇੱਕ ਵਾਰੀ ਆਪਾਂ ਪੰਜਾਬ ਨੂੰ ਉੱਪਰ ਲਾ ਜੀ ਆਪਾਂ ਸਾਰੇ ਹੀ ਉੱਪਰ ਜਾਵਾਂਗੇ ਜੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪਹਿਲਾਂ ਮੈਂ ਪਹਿਲਾਂ ਮੈਂ ਫਿਰ ਪੰਜਾਬ نیچے ਗਿਰ ਜਾਗੇ ਆਪਾਂ ਸੋ ਸਾਰਿਆਂ ਨੂੰ ਬੇਨਤੀ ਆ ਕਿ ਕੋਈ ਕਾੜੀ ਨਹੀਂ ਕਰਨੀ ਸਾਰਿਆਂ ਨੂੰ ਬੈਨੀਫਿਟ ਹੋਏਗਾ ਹਰ ਇੱਕ ਬੱਚਨ ਹੋਏਗਾ ਖਾਸ ਕਰਕੇ ਜਿਹੜੇ ਸਾਡਾ ਫੋਕਸ ਹੈ ਛੋਟੇ ਛੋਟੇ ਬੱਚੇ ਸਾਡੀ ਆਉਣ ਵਾਲੀ ਪੀੜ੍ਹੀ ਹੈ ਆਮ ਆਦਮੀ ਵਾਹਿਦ ਇੱਕੋ ਹੀ ਪਾਰਟੀ ਆ ਪੂਰੇ ਦੇਸ਼ ਵਿੱਚ ਜਿਹੜੀ ਅਗਲੀਆਂ ਚੋੜਾ ਵਾਲੀ ਨਹੀਂ ਸੋਚਦੀ ਅਗਲੀ ਪੀੜ੍ਹੀ ਬਾਰੇ ਸੋਚਦੀ ਆ ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਨੂੰ ਧੰਨਵਾਦ ਕਰਦਾ ਜਿਹੜੇ ਆਏ ਆ ਔਰ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੀ ਮੇਰੀ ਆਵਾਜ਼ ਸੁਣਦੇ ਆ ਕਿ 5 ਸਾਲ ਤੋਂ ਛੋਟੀ ਉਮਰ ਦਾ ਕੋਈ ਬੱਚਾ ਹੋ ਜਨ ਹੋਵੇ ਜਿਹਦੇ ਦੋ ਬੂੰਦ ਜਿਹੜਾ ਉਹਨੇ ਪੋਲੀਓ ਦੀ ਦਵਾਈ ਨਾ ਪੀਤੀ ਹੋਵੇ ਇਹ ਮਾਂ-ਬਾਪ ਦਾ ਸਾਰੇ ਸਮਾਜ ਦਾ ਪੰਚਾਇਤਾਂ ਦਾ ਤੁਸੀਂ ਦੇਖਣਾ ਜੇ ਤੁਹਾਡੇ ਗੁਆੜ ਤੋਂ ਉਹਨੂੰ ਪੁੱਛ ਲਓ ਭਾਈ ਬੱਚੇ ਨੂੰ ਦਵਾਈ ਪਲਾਤੀ ਨਹੀਂ ਤਾਂ ਚੱਲ ਜਰੀਏ ਆਪਾਂ ਡਿਸਪੈਂਸਰੀਆਂ ਦੇ ਵਿੱਚ ਅਗਲੇ 2 ਦਿਨ ਲਗਾਤਾਰ ਸਹੀ ਕੰਮ ਕਰਨਾ ਘਰ ਘਰ ਵੀ ਜਾਵਾਂਗੇ ਸਾਡੇ ਜਿਹੜੇ ਜੋ ਵੀ ਤੁਹਾਡਾ ਜਿਮਿਆੜ ਤੁਹਾਡਾ ਹਸਪਤਾਲ ਹੈ ਡਿਸਪੈਂਸਰੀ ਹੈ ਸਾਡਾ ਹੈਲਥ ਐਂਡ ਵੈਲਨੈਸ ਸੈਂਟਰ ਹੈ ਜਿਹੜਾ ਵੀ ਸਾਡਾ ਸਬ ਸੈਂਟਰ ਹੈ ਜਿਹੜਾ ਵੀ ਸਿਹਤ ਵਿਭਾਗ ਦਾ ਸੈਂਟਰ ਹੈ ਉੱਥੇ ਦਵਾਈ ਅਵੇਲੇਬਲ ਹੈ ਇਹ ਦਵਾਈ ਜ਼ਰੂਰ ਪਾਣੀ ਆ ਔਰ ਇਸ ਮਹਾ ਯੱਗ ਦੇ ਵਿੱਚ ਮਹਾਂਦਾਨ ਦੇ ਵਿੱਚ ਤੁਸੀਂ ਸਾਰਿਆਂ ਨੇ ਆਪਣਾ ਲੋਕਦਾਨ ਪਾਣਾ